ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਜੇਲ੍ਹ ਦੇ ਵਿੱਚੋਂ ਬਹੁਤ ਵੱਡੀ ਖਬਰ ਆ ਗਈ ਹੈ। ਹੈਰਾਨ ਕਰ ਦੇਣ ਵਾਲੀ ਖਬਰ ਹੈ ਅਕਾਲੀ ਦਲ ਨੂੰ ਔਰ ਉਹਨਾਂ ਦੇ ਵਰਕਰਾਂ ਨੂੰ। ਯਾਨੀ ਜਿਹੜੇ Bikram Singh Majithia ਨੂੰ ਅਕਾਲੀ ਦਲ ਪੂਰਾ ਹੀ ਕਹਿ ਰਿਹਾ ਸੀ, ਕਹਿੰਦੇ ਸਾਡਾ Bikram Singh Majithia ਚੜ੍ਹਦੀ ਕਲਾ ਦੇ ਵਿੱਚ ਹੈ ਤੇ ਉਹਦਾ ਕਹਿੰਦੇ ਪਾਠ ਕਰਕੇ ਸੌਂਦਾ ਜੀ। ਪਰ ਅੱਜ ਤੁਹਾਨੂੰ ਇੱਕ ਐਸੀ ਖਬਰ ਦਿਖਾਉਣ ਜਾ ਰਿਹਾ ਮੈਂ, ਜਿਹਦੇ ਵਿੱਚ Bikram Singh Majithia ਜੇਲ੍ਹ ਦੇ ਅੰਦਰ ਚੀਕਾਂ ਮਾਰਨ ਲੱਗ ਗਿਆ। ਹੋ ਸਕਦਾ ਕਹਿੰਦੇ ਕੁੱਟਮਾਰ ਵੀ ਹੋਈ ਹੋਵੇ, ਕਿਉਂਕਿ ਉਹਨੇ ਕਿਹਾ ਕੀ ਹੈ ਕਿ ਕਹਿੰਦਾ ਮੇਰੀ ਬੈਰਕ ਬਦਲ ਦਿਓ, ਮੈਨੂੰ ਇਹਦੇ ਵਿੱਚ ਮੇਰੀ ਜਾਨ ਨੂੰ ਖਤਰਾ ਹੈ। ਯਾਨੀ ਜਾਨ ਨੂੰ ਖਤਰਾ ਤਾਂ ਫੇਰ ਹੀ ਹੁੰਦਾ ਜਦੋਂ ਉਹਦੇ ਉੱਤੇ ਕਿਸੇ ਕੈਦੀ ਨੇ ਜਾਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਯਾਨੀ ਉਹਦੇ ਉੱਤੇ ਅਟੈਕ ਕੀਤਾ ਹੋਵੇ ਜਾਂ ਉਹਦੇ ਉੱਤੇ ਕੋਈ ਨਾ ਕੋਈ ਕੁੱਟਮਾਰ ਹੋਈ ਹੋਵੇ। ਤਾਂ ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਐਸੀ ਅਪਡੇਟ ਦਿਖਾਊਂਗਾ ਕਿ Bikram Singh Majithia ਨੂੰ ਪੰਜਾਬ ਦੇ ਲੋਕ ਤਾਂ ਕੀ ਕਹਿ ਰਹੇ ਨੇ ਔਰ ਦੂਜੇ ਪਾਸੇ ਜੇਲ੍ਹ ਦੇ ਅੰਦਰ ਇੱਕ ਖਬਰ ਆ ਜਾਂਦੀ ਹੈ। ਕਹਿੰਦੇ ਜਿਹੜਾ ਕੱਲ Bikram Singh Majithia ਐ ਕਰਕੇ ਮੁੱਛਾਂ ਨੂੰ ਵੱਟ ਦਿੰਦਾ ਸੀ, ਭਗਵੰਤ ਮਾਨ ਨੂੰ ਕਹਿੰਦਾ ਸੀ ਮੈਂ ਦੇਖੂਗਾ ਤੈਨੂੰ ਮੁੱਖ ਮੰਤਰੀ ਜਿਸ ਦਿਨ ਗ੍ਰਿਫਤਾਰੀ ਹੁੰਦੀ ਹੈ, ਕਹਿੰਦਾ ਭਗਵੰਤਾ ਤੈਨੂੰ ਵੀ ਦੇਖਾਂਗੇ, ਤੇਰੀਆਂ ਚੀਕਾਂ ਕਢਾਵਾਂਗੇ। ਪਰ ਦਰਅਸਲ ਦੇ ਵਿੱਚ ਉਹਦਾ ਉਲਟਾ ਹੋ ਚੁੱਕਿਆ ਹੈ। Bikram Singh Majithia ਦੀ ਜੇਲ੍ਹ ਦੇ ਵਿੱਚੋਂ ਜਿਹੜੀ ਖਬਰ ਹੈ ਉਹ ਵੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ। ਔਰ ਉਸ ਤੋਂ ਪਹਿਲਾਂ ਜਿਹੜੀ ਖਬਰ ਪੰਜਾਬ ਦੇ ਲੋਕਾਂ ਵੱਲੋਂ ਆ ਉਹ ਵੀ ਬੜੀ ਅਹਿਮ ਹੈ, ਕਿਉਂਕਿ ਪੰਜਾਬ ਦੇ ਲੋਕ ਇਸ ਕਦਰ ਯਾਨੀ ਪੂਰੇ ਅਕਾਲੀ ਦਲ ਤੇ ਔਰ ਦੂਜੇ ਪਾਸੇ Bikram Singh Majithia ਦੇ ਉੱਤੇ ਕਿਵੇਂ ਖਫਾ ਹੁੰਦੇ ਨੇ, ਇਹ ਵੀ ਸੁਣਨ ਵਾਲੀ ਗੱਲ ਹੈ। ਕਿਉਂਕਿ ਪੰਜਾਬ ਦੇ ਲੋਕਾਂ ਦਾ ਹਵਾਲਾ ਦੇ ਕੇ ਅਕਸਰ ਅਕਾਲੀ ਦਲ ਇਹੀ ਗੱਲ ਕਹਿੰਦਾ ਕਿ ਸਾਡਾ Bikram Singh Majithia Bhagwant Mann ਸਰਕਾਰ ਨੇ ਨਜਾਇਜ਼ ਗ੍ਰਿਫਤਾਰ ਕੀਤਾ ਤੇ ਲੋਕ ਸੜਕਾਂ ਤੇ ਆਉਣ। ਇਹ ਅਪੀਲ ਅਕਾਲੀ ਦਲ ਵੱਲੋਂ ਯਾਨੀ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਸੀ। ਔਰ ਜਿਹੜੀ ਖਬਰ ਹੈ ਪੰਜਾਬ ਦੇ ਲੋਕਾਂ ਨੂੰ ਇਧਰਲੇ ਪਾਸੇ ਸੁਖਬੀਰ ਸਿੰਘ ਬਾਦਲ ਤਾਂ ਅਪੀਲ ਕਰਦੇ ਨੇ ਔਰ ਅੱਗੋਂ ਲੋਕ ਕੀ ਕਹਿੰਦੇ ਪੰਜਾਬ ਦੇ, ਸੁਣ ਲਓ ਜਰਾ ਧਿਆਨ ਦੇ ਨਾਲ, ਕਿਉਂਕਿ ਇਹ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਹਿਲਕਾ ਮਚਾ ਦਿੱਤਾ ਹੈ। ਇੱਕ ਪਾਸੇ Bikram Singh Majithia ਬੈਰਕ ਬਦਲਣ ਦੀ ਗੱਲ ਕਰ ਰਹੇ ਨੇ, ਉਹ ਵੀ ਤੁਹਾਡੇ ਨਾਲ ਅੱਗੇ ਅਪਡੇਟ ਸਾਂਝੀ ਕਰਾਂਗੇ ਕਿ Bikram Singh Majithia ਦੀ ਜਾਨ ਨੂੰ ਖਤਰਾ ਕਿਵੇਂ ਹੈ, ਕਿਹਦੇ ਤੋਂ ਖਤਰਾ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ, ਕਹਿੰਦੇ ਸੜਕਾਂ ਤੇ ਆਉਣ, ਪਰ ਅੱਗੋਂ ਪੰਜਾਬ ਦੇ ਲੋਕਾਂ ਦਾ ਕੀ ਕਹਿਣਾ ਇਹ ਵੀ ਸੁਣ ਲੈਣਾ ਜ਼ਰੂਰੀ ਆ। ਤਾਂ ਉਸ ਤੋਂ ਬਾਅਦ ਤੁਹਾਡੇ ਨਾਲ ਬਿਕਰਮ ਮਜੀਠੀਆ ਦੀ ਜੇਲ੍ਹ ਦੀ ਅਪਡੇਟ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਸਰਕਾਰਾਂ ਵੇਲੇ ਆਇਆ ਕੋਈ ਚਿੱਟਾ ਚ ਨਵਾਂ ਤਾਂ ਨਹੀਂ, ਭਗਵੰਤ ਦੀ ਸਰਕਾਰ ਚ ਆਇਆ ਨਹੀਂ। ਚਿੱਟਾ ਲਿਆਉਣ ਵਾਲੇ ਇਹ ਆ, ਵੇਚਣ ਵਾਲੇ ਇਹ ਆ, ਵੱਡੇ ਸਮਗਲਰ ਇਹ ਨੇ। ਇਹਨਾਂ ਦੀ ਪੂਰੀ ਨੱਥ ਪੈਣੀ ਚਾਹੀਦੀ ਹੈ।
ਮਜੀਠੀਆ ਤਾਂ ਦੇਖੋ ਜੀ, ਇਹ 'ਚ ਫੜਿਆ ਤਾਂ ਵਧੀਆ, ਉਹਨੂੰ ਫਾਹੇ ਲਾਉਣ। ਹੁਣ ਜੇ ਹੁਣ ਫੜਿਆ ਵਾ ਉਹਨੂੰ ਕੋਈ ਕਰਨਾ ਫੇਰ ਛੱਡਤਾ, ਕੀ ਫਾਇਦਾ ਉਹਦਾ?
ਪਹਿਲੀ ਵਾਰ ਫੜਿਆ ਸੀਗਾ, ਫੇਰ ਛੱਡਤਾ। ਨਸ਼ਾ ਤਾਂ ਉਹ ਵੇਚ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਇੰਨੇ ਲੋਕ ਖਫਾ ਨੇ, ਕਹਿੰਦੇ ਬਿਕਰਮ ਮਜੀਠੀਏ ਨੂੰ ਫਾਹੇ ਲਾਉਣ, ਹੁਣ ਫੜ ਲਿਆ, ਇਹਨੂੰ ਨਾ ਛੱਡਿਆ ਜਾਵੇ। ਯਾਨੀ ਭਗਵੰਤ ਮਾਨ ਸਰਕਾਰ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਸਿਆਣੇ ਸੋਥੇ ਲੋਕਾਂ ਦੀ ਅਪੀਲ ਜਾ ਰਹੀ ਹੈ। ਸਰਕਾਰ ਕੀ ਕਰ ਰਹੀ ਹੈ? ਸਰਕਾਰ ਨੇ ਨੱਥ ਪਾਉਣੀ ਸ਼ੁਰੂ ਕਰ ਦਿੱਤੀ ਹੈ ਉਹਨਾਂ ਮਗਰਮੱਛਾਂ ਤੇ ਜਿਨ੍ਹਾਂ ਨੂੰ ਪੰਜਾਬ ਦੇ ਲੋਕ ਨਹੀਂ, ਪੰਜਾਬ ਦੀ ਜਿਹੜੀ ਵਿਰੋਧੀ ਧਿਰ ਆ, ਯਾਨੀ ਕਾਂਗਰਸ ਦੇ ਲੀਡਰ ਚੰਨੀ ਸਾਹਿਬ ਤੇ ਖਹਿਰਾ ਸਾਹਿਬ, ਇਹਨਾਂ ਵੱਲੋਂ ਵੀ ਬਹੁਤ ਵੱਡਾ ਦਾਅਵਾ ਕੀਤਾ ਜਾਂਦਾ ਸੀ। ਅਕਸਰ ਸਰਕਾਰ ਨੂੰ ਤਾਅਨੇ ਮਾਰਦੇ ਸੀ ਖਹਿਰਾ ਵੀ ਔਰ ਦੂਜੇ ਪਾਸੇ ਚੰਨੀ ਸਾਹਿਬ, ਕਹਿੰਦੇ ਭਾਈ ਤੁਸੀਂ ਤਾਂ ਛੋਟੇ-ਮੋਟੇ ਤਸਕਰ ਫੜਦੇ ਹੋ, ਮਜੀਠੀਏ ਦੇ ਹੱਥ ਲਾਓ ਜਾਂ ਫਿਰ ਬਾਦਲਾਂ ਨੂੰ ਫੜੋ। ਤਾਂ ਜਦੋਂ ਭਗਵੰਤ ਮਾਨ ਸਰਕਾਰ ਬਹੁਤ ਵੱਡਾ ਐਕਸ਼ਨ ਕਰ ਦਿੰਦੀ ਹੈ, ਜਿਹਨੂੰ ਪੂਰਾ ਪੰਜਾਬ ਸਲਾਮ ਕਰ ਰਿਹਾ, ਉਹਦਾ ਸਾਥ ਵੀ ਦੇ ਰਿਹਾ ਸਰਕਾਰ ਦਾ। ਔਰ ਦੂਜੇ ਪਾਸੇ ਜੇਲ੍ਹ ਦੇ ਵਿੱਚੋਂ ਅੱਜ ਬਹੁਤ ਵੱਡੀ ਖਬਰ ਆ ਰਹੀ ਹੈ। ਕਹਿੰਦੇ Bikram Singh Majithia, ਪਹਿਲਾਂ ਤਾਂ ਕਹਿੰਦੇ ਸੀ ਏਸੀ ਮੰਗਦਾ, ਦਰਅਸਲ ਦੇ ਵਿੱਚੋਂ ਤਾਂ ਖਬਰਾਂ ਸੀਗੀਆਂ ਝੂਠ, ਪਰ ਹੁਣ ਜਿਹੜੀ ਖਬਰ ਹੈ, ਕਿਉਂਕਿ ਏਸੀ ਦਾ ਪ੍ਰਾਵਧਾਨ ਨਹੀਂ ਹੁੰਦਾ ਜੇਲ੍ਹ ਦੇ ਅੰਦਰ, ਇਹ ਸਾਰੇ ਲੋਕ ਹੀ ਅਕਸਰ ਜਾਣਦੇ ਨੇ, ਔਰ ਨਾ ਹੀ ਬੈੱਡ ਦਿੱਤਾ ਜਾਂਦਾ, ਕਿਉਂਕਿ ਉਹਦਾ ਪ੍ਰਾਵਧਾਨ ਹੀ ਇਹ ਹੈ ਕਿ ਭਾਈ ਜੇਲ੍ਹ ਦੇ ਅੰਦਰ ਕੈਦੀ ਨੂੰ ਸਿਕਿਉਰਿਟੀ ਅੱਡ ਜ਼ਰੂਰ ਦਿੱਤੀ ਜਾ ਸਕਦੀ ਹੈ, ਕਿਉਂਕਿ ਉਹਦੀ ਜਾਨ ਨੂੰ ਖਤਰਾ ਜਾਂ ਫਿਰ ਉਹਦੀ ਕੋਈ ਪ੍ਰਾਈਵੇਸੀ ਨੂੰ ਲੈ ਕੇ ਕਈ ਗੱਲਾਂ ਹੁੰਦੀਆਂ ਨੇ। ਪਰ ਜਿਹੜਾ ਹੁਣ Bikram Singh Majithia, ਉਹ ਕਹਿੰਦੇ ਵੀ ਜੇਲ੍ਹ ਦੇ ਅੰਦਰ ਚੀਕਾਂ ਮਾਰ ਰਿਹਾ, ਕਹਿੰਦਾ ਮੇਰੀ ਬੈਰਕ ਬਦਲ ਦਿਓ, ਮੇਰੀ ਜਾਨ ਨੂੰ ਖਤਰਾ ਹੈ। ਕੀ ਤੋਂ ਖਤਰਾ ਹੈ? ਉੱਥੇ ਕਈ ਕੈਦੀ ਐਸੇ ਬੰਦ ਨੇ ਜਿਨ੍ਹਾਂ ਲੋਕਾਂ ਕਰਕੇ ਮਜੀਠੀਏ ਨੂੰ ਖਤਰਾ ਹੈ। ਯਾਨੀ ਬਹੁਤੇ ਸਾਥੀ ਤਾਂ ਇਹ ਵੀ ਕਹਿੰਦੇ ਨੇ ਪੰਜਾਬ ਦੇ ਵਿੱਚੋਂ, ਕਹਿੰਦੇ ਪੰਜਾਬ ਦੀ ਨੌਜਵਾਨੀ ਮਾਰਨ ਦੇ ਵਿੱਚ ਇਹਨਾਂ ਦੇ Bikram Singh Majithia ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਜਿਹੜਾ ਇਹਨਾਂ ਦੇ ਰਾਜ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਚਿੱਟਾ ਵਿਕਣਾ ਤੇ ਫੇਰ ਭੋਲਾ ਜਿਹੜਾ ਇਹਨਾਂ ਨੇ ਫੜਿਆ ਸੀ, ਜਿਨ੍ਹਾਂ ਦਾ ਬਾਰ-ਬਾਰ ਜ਼ਿਕਰ ਇਹਨਾਂ ਦਾ ਸੁਖਬੀਰ ਸਿੰਘ ਬਾਦਲ ਕਰਦਾ ਸੀ ਹਰ ਪ੍ਰੈਸ ਕਾਨਫਰੰਸ ਦੇ ਵਿੱਚ, ਕਹਿੰਦਾ ਸੀ ਭੋਲਾ ਫੜਿਆ ਜੀ, ਭੋਲਾ ਫੜਿਆ ਜੀ। ਉਹੀ ਭੋਲੇ ਦੇ ਟਰੱਕ ਟਪਾਉਂਦਾ ਰਿਹਾ ਇਹ Bikram Singh Majithia, ਭੁੱਕੀ ਦੇ ਭਰ ਭਰ ਕੇ ਟਰੱਕ ਉਹਦੇ ਪਿੱਛੇ ਚੱਲਦੇ ਸੀ। ਬਿਕਰਮ ਮਜੀਠੀਆ, ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੱਸਿਆ ਕਿ ਉਹਦੀ ਗੱਡੀ ਅੱਗੇ ਹੁੰਦੀ ਸੀ। ਸਰਕਾਰੀ ਗੱਡੀਆਂ ਦੀ ਸਹਾਇਤਾ ਲੈ ਕੇ ਬਹੁਤ ਵੱਡੀ ਤਸਕਰੀ ਕੀਤੀ ਗਈ ਹੈ ਪੰਜਾਬ ਦੇ ਅੰਦਰ। ਇਸ ਕਰਕੇ ਉੱਥੇ ਕੁਝ ਲੋਕ ਐਸੇ ਬੰਦ ਨੇ ਜਿਹੜੇ ਪੰਜਾਬ ਦੇ ਹਿੱਤਾਂ ਦੇ ਵਿੱਚ ਨੇ। ਉਹ ਕੈਦੀਆਂ ਤੋਂ ਡਰ ਇਸ ਬੰਦੇ ਨੂੰ ਆ ਜਿਹੜਾ ਕਹਿ ਰਿਹਾ ਮੇਰੀ ਬੈਰਕ ਬਦਲ ਦਿਓ, ਮੇਰੀ ਜਾਨ ਨੂੰ ਖਤਰਾ। ਪਹਿਲਾਂ ਕਹਿੰਦੇ ਸੀ ਚੜ੍ਹਦੀ ਕਲਾ ਦੇ ਵਿੱਚ ਆ, ਮੁੱਛਾਂ ਨੂੰ ਮਰੋੜੇ ਦੇਣ ਵਾਲਾ ਇਹਨਾਂ ਦਾ ਮਜੀਠੀਆ ਤਸਕਰ ਜੇਲ੍ਹ ਦੇ ਵਿੱਚ ਦਰਅਸਲ ਦੇ ਵਿੱਚ ਡਰ ਚੁੱਕਿਆ। ਵਿੱਚ ਖਬਰ ਇਹ ਵੀ ਆ ਰਹੀ ਹੈ, ਕਹਿੰਦੇ ਪੰਜਾਬ ਦੀ ਸਰਕਾਰ ਡਿਬਰੂਗੜ੍ਹ ਭੇਜਣ ਦੀਆਂ ਤਿਆਰੀਆਂ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੀ ਵੱਡੀ ਮੰਗ ਹੈ। ਕਹਿੰਦੇ ਇਹਨੂੰ ਪੰਜਾਬ ਦੇ ਅੰਦਰ ਨਹੀਂ ਰੱਖਣਾ, ਕਿਉਂਕਿ ਪੰਜਾਬ ਦੇ ਵਿੱਚ ਜੇਕਰ Bikram Singh Majithia ਨੂੰ ਕਿਸੇ ਜੇਲ੍ਹ ਦੇ ਅੰਦਰ ਰੱਖਿਆ ਜਾਊਗਾ, ਬਹੁਤ ਵੱਡੇ ਪੱਧਰ ਦੇ ਉੱਤੇ ਭਾਈ ਗੈਂਗਸਟਰਵਾਦ ਫੈਲ ਸਕਦਾ ਹੈ, ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ, ਕਿਉਂਕਿ ਇਹ ਉਹ ਲੀਡਰ ਨੇ ਜਿਨ੍ਹਾਂ ਦੇ ਥੱਲੇ 50-50 ਹਜ਼ਾਰ ਬੰਦਾ ਕੰਮ ਕਰਦਾ ਸੀ। ਇਹਨਾਂ ਦੇ ਰਾਜ ਦੇ ਵਿੱਚ ਬਹੁਤੇ ਸਾਥੀਆਂ ਨੇ ਇਹਨਾਂ ਦੇ ਨੇ ਪੋਲਾਂ ਖੋਲੀਆਂ ਨੇ ਅਕਾਲੀ ਦਲ ਦੀਆਂ, ਬਹੁਤੇ ਇਹਨਾਂ ਦੇ ਨਿੱਜੀ ਲੋਕ ਨੇ ਜਿਹੜੇ ਇਹਨਾਂ ਦੇ ਲੀਡਰਸ਼ਿਪ ਦੇ ਵਿੱਚ ਵੀ ਇਹਨਾਂ ਦੇ ਨਾਲ ਖੜੇ ਹੁੰਦੇ ਸੀ, ਉਹੀ ਲੋਕ ਇਹਨਾਂ ਦੇ ਵਿਰੁੱਧ ਖੜੇ ਹੋ ਗਏ ਨੇ ਤੇ ਭਗਵੰਤ ਮਾਨ ਦੇ ਹੱਕ ਦੇ ਵਿੱਚ ਚਲੇ ਜਾ ਰਹੇ। ਇਸ ਕਰਕੇ ਪੰਜਾਬ ਦੀ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ ਹੈ, ਉਹਦਾ ਸਮਰਥਨ ਤਾਂ ਪੂਰਾ ਪੰਜਾਬ ਹੀ ਕਰ ਰਿਹਾ। ਹੁਣ ਜਿਹੜਾ ਸੁਖਬੀਰ ਬਾਦਲ ਦਾ ਮਜੀਠੀਆ, ਯਾਨੀ ਜਿਹਨੂੰ ਕਹਿੰਦੀ ਸੀ ਇਹ ਉਹਦੀ ਘਰ ਵਾਲੀ, ਕਹਿੰਦੀ ਸਾਡਾ ਮਜੀਠੀਆ ਤਾਂ ਗੱਬਰ ਸਿੰਘ ਆ ਗਿਆ ਜੀ, ਡਾਕੂ, ਯਾਨੀ ਉਹਨੂੰ ਡਾਕੂ ਦਾ ਰੂਪ ਦੇ ਦਿੱਤਾ ਸੀ ਇਹਨਾਂ ਦੀ ਮਜੀਠੀਏ ਦੀ ਪਤਨੀ ਨੇ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਜਿਹੜਾ ਗੱਬਰ ਸਿੰਘ ਡਾਕੂ ਮਜੀਠੀਆ, ਉਹਨਾਂ ਦੀ ਦਰਅਸਲ ਦੇ ਵਿੱਚ ਭਾਈ ਜੇਲ੍ਹ ਦੇ ਅੰਦਰ ਹਵਾ ਨਿਕਲ ਚੁੱਕੀ ਹੈ। ਜੇਲ੍ਹ ਦੇ ਅਧਿਕਾਰੀਆਂ ਬੰਨੀਓਂ ਤਾਂ ਨਹੀਂ, ਉਹਨੂੰ ਉਹਨਾਂ ਕੈਦੀਆਂ ਬੰਨੀਓਂ ਖਤਰਾ ਜ਼ਰੂਰ ਹੋ ਸਕਦਾ ਜਿਹੜੇ ਪੰਜਾਬ ਦੇ ਕਈ ਹੱਕਾਂ ਦੇ ਵਿੱਚ ਵੀ ਬੈਠੇ ਹੁੰਦੇ ਨੇ। ਬਹੁਤੇ ਸਾਥੀ ਪੰਜਾਬ ਦੇ ਉਹ ਲੋਕ ਬੰਦ ਨੇ ਜਿਹੜੇ ਪੰਜਾਬ ਦੇ ਵਿਰੁੱਧ ਇਹਨਾਂ ਲੋਕਾਂ ਨੂੰ ਨਹੀਂ ਜਰ ਸਕਦੇ। ਇਸ ਕਰਕੇ ਉਹਨੂੰ ਖਤਰਾ ਹੋ ਸਕਦਾ, ਜਿਹੜੀ ਕਿ ਉਹਨੇ ਅਪੀਲ ਕੀਤੀ ਹੈ, ਕਹਿੰਦਾ ਮੇਰੀ ਜਾਨ ਨੂੰ ਖਤਰਾ, ਮੇਰੀ ਬੈਰਕ ਬਦਲ ਦਿੱਤੀ ਜਾਵੇ। ਬੈਰਕ ਨਹੀਂ, ਦਰਅਸਲ ਦੇ ਵਿੱਚ ਇਹਦੀ ਜੇਲ੍ਹ ਬਦਲੀ ਜਾਣੀ ਹੈ, ਤੁਹਾਡੇ ਸਾਹਮਣੇ ਹੈ। ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰਨਾ ਚਾਹੀਦਾ ਔਰ ਪੰਜਾਬ ਦੇ ਲੋਕ ਔਰ ਪੰਜਾਬ ਦੀ ਸਰਕਾਰ ਇਹਦੀਆਂ ਤਿਆਰੀਆਂ ਵੀ ਕਰ ਰਹੀ ਹੈ, ਪੰਜਾਬ ਦੇ ਲੋਕ ਮੰਗ ਵੀ ਕਰ ਰਹੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।